ਲੈ ਕੇ ਹਾਜ਼ਰ ਹਾਂ। ਤਕਰੀਬਨ 2 ਘੰਟੇ ਪਹਿਲਾਂ ਅਪਡੇਟ ਦਿੱਤੀ ਸੀ ਕਿ ਦਰਿਆ ਸਤਲੁਜ ਦਾ ਤਕਰੀਬਨ 8 ਵਜੇ ਤੋਂ ਬਾਅਦ ਤਕਰੀਬਨ 1.5 ਤੋਂ 2 ਫੁੱਟ ਦਾ ਜਲ ਪੱਧਰ ਘਟਿਆ ਸੀ, ਪਰ ਉਸ ਤੋਂ ਬਾਅਦ ਇਹ ਵੀ ਅਸੀਂ ਅਪਡੇਟ ਦਿੱਤੀ ਸੀ ਕਿ ਹੁਣ ਦਰਿਆ ਸਤਲੁਜ ਦਾ ਜਲ ਪੱਧਰ ਥੋੜ੍ਹਾ ਵੱਧ ਰਿਹਾ ਹੈ। ਤਾਂ ਫਿਰ ਸਥਿਤੀ ਅਜੇ ਤੱਕ ਉਹ ਹੀ ਟਿਕੀ ਹੋਈ ਹੈ ਕਿ ਦਰਿਆ ਸਤਲੁਜ ਦਾ ਤਕਰੀਬਨ 2 ਫੁੱਟ ਜਲ ਪੱਧਰ ਘਟਿਆ ਸੀ, ਪਰ ਉਸ ਤੋਂ ਬਾਅਦ ਥੋੜ੍ਹਾ ਜਲ ਪੱਧਰ ਜਦੋਂ ਵਧਣਾ ਸ਼ੁਰੂ ਹੋਇਆ ਤਾਂ ਫਿਰ ਤਸਵੀਰਾਂ ਉਹ ਵੀ ਦਿਖਾ ਦਿਆਂ। ਤਾਂ ਸਵੇਰੇ ਜਦੋਂ ਤਸਵੀਰ ਦਿਖਾਈ ਸੀ, ਤਕਰੀਬਨ ਹੁਣ ਦੀ ਗੱਲ ਕਰੀਏ, ਸਵੇਰੇ ਜੋ ਤਸਵੀਰ ਸੀ ਉਦੋਂ ਹਾਲਾਤ ਕੁਛ ਹੋਰ ਸੀ ਤਾਂ ਹੁਣ ਕੁਛ ਹੋਰ ਨੇ। ਤਾਂ ਜੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, mehatpur ਤੋਂ ਜੋ jagraon ਰੋਡ ਜਾਂਦਾ ਹੈ, ਉੱਥੋਂ ਦੀਆਂ ਇਹ ਤਸਵੀਰਾਂ ਨੇ। ਔਰ ਅਸੀਂ ਦਰਿਆ ਸਤਲੁਜ ਦੇ ਜੋ ਪੁਲ ਬਣਿਆ ਹੈ ਬਿਲਕੁਲ ਉਸ ਦੇ ਥੱਲੇ ਮੌਜੂਦ ਹਾਂ, ਜਿੱਥੇ ਕਿ ਹੁਣ ਪਾਣੀ ਚੱਲ ਰਿਹਾ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ। ਤੁਸੀਂ ਆਹ ਦੇਖ ਸਕਦੇ ਹੋ ਕਿ ਸਵੇਰੇ ਜੋ ਤੁਹਾਨੂੰ ਅਪਡੇਟ ਅਸੀਂ ਦਿਖਾਈ ਸੀ, ਉਦੋਂ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ ਤਕਰੀਬਨ 2 ਫੁੱਟ ਘਟਿਆ ਹੋਇਆ ਸੀ। ਫਿਰ ਉਸ ਤੋਂ ਬਾਅਦ ਜੋ ਅਪਡੇਟ ਦਿੱਤੀ ਸੀ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਥੋੜ੍ਹਾ ਵਧਣਾ ਸ਼ੁਰੂ ਹੋਇਆ, ਕਾਫੀ ਥੋੜ੍ਹੀ ਮਾਤਰਾ ਦੇ ਵਿੱਚ। ਤਾਂ ਹੁਣ ਇਹ ਤਸਵੀਰਾਂ ਨੇ, ਇਹ ਤੁਸੀਂ ਦੇਖ ਸਕਦੇ ਹੋ, ਪਾਣੀ ਹੁਣ ਥੋੜ੍ਹਾ ਥੋੜ੍ਹਾ ਅੱਗੇ ਜਾ ਰਿਹਾ ਸਪੀਡ ਦੇ ਵਿੱਚ। ਔਰ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਦੀਆਂ ਤਸਵੀਰਾਂ ਇਹ ਨੇ ਕਿ ਇਹ ਪਾਣੀ ਥੋੜ੍ਹਾ ਥੋੜ੍ਹਾ ਹੁਣ ਅੱਗੇ ਵਧਣਾ ਇੱਕ ਵਾਰ ਤੋਂ ਫੇਰ ਸ਼ੁਰੂ ਹੋਇਆ ਹੈ। ਇਹ ਤਸਵੀਰ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਜੋ ਅਸੀਂ ਦੇ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ ਜੇਕਰ ਜਦੋਂ ਘਟਿਆ ਸੀ ਤਾਂ 2 ਫੁੱਟ ਘਟਿਆ ਸੀ, ਪਰ ਉਸ ਤੋਂ ਬਾਅਦ ਥੋੜ੍ਹਾ ਜਲ ਪੱਧਰ ਵਧਣਾ ਸ਼ੁਰੂ ਹੋਇਆ, ਤਾਂ ਹੁਣ ਥੋੜ੍ਹਾ ਥੋੜ੍ਹਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰ ਦਰਿਆ ਦੀ ਜੋ ਸਪੀਡ ਹੈ, ਦਰਿਆ ਦਾ ਜੋ ਫਲੋ ਹੈ, ਕਾਫੀ ਜ਼ਿਆਦਾ ਤੇਜ਼ ਹੈ। ਅੱਗੇ ਤੱਕ ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ ਔਰ ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ। ਲਗਾਤਾਰ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਤਕਰੀਬਨ 2 ਕੁ ਘੰਟੇ ਪਹਿਲਾਂ ਅਸੀਂ ਅਪਡੇਟ ਦਿੱਤੀ ਸੀ ਕਿ ਦਰਿਆ ਸਤਲੁਜ ਦਾ ਹੁਣ ਥੋੜ੍ਹਾ ਜਲ ਪੱਧਰ ਵਧਣਾ ਸ਼ੁਰੂ ਹੋਇਆ, ਪਰ ਉਸ ਤੋਂ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ 2 ਫੁੱਟ ਪਾਣੀ ਘਟਿਆ ਸੀ। ਜੋ ਘਟਣ ਦੀ ਪ੍ਰਤੀਕਿਰਿਆ ਸੀ ਉਹ ਰਾਤ ਨੂੰ 12 ਵਜੇ ਤੋਂ ਬਾਅਦ ਤਕਰੀਬਨ 2 ਫੁੱਟ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ, ਪਰ ਉਸ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਥੋੜ੍ਹਾ ਵਧਣਾ ਸ਼ੁਰੂ ਹੋਇਆ, ਤਾਂ ਹੁਣ 2 ਫੁੱਟ ਜੋ ਘਟਿਆ ਸੀ ਉਸ ਤੋਂ ਬਾਅਦ ਹੁਣ ਇਹ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਇੱਕ ਵਾਰ ਫਿਰ ਜਲ ਪੱਧਰ ਥੋੜ੍ਹਾ ਵਧਣਾ ਸ਼ੁਰੂ ਹੋਇਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ।
ਤਾਂ ਦਰਿਆ ਸਤਲੁਜ ਦਾ ਜਲ ਪੱਧਰ ਘਟਣ ਤੋਂ ਬਾਅਦ ਫਿਰ ਥੋੜ੍ਹਾ ਵਧਣਾ ਸ਼ੁਰੂ ਹੋਇਆ, ਪਰ ਕਿਤੇ ਨਾ ਕਿਤੇ ਇੱਕ ਵਾਰ ਰਾਹਤ ਜ਼ਰੂਰ ਮਿਲੀ ਹੈ। ਜਿਹੜੇ ਕਿ ਅੱਗੇ ਏਰੀਏ ਬਹੁਤ ਜ਼ਿਆਦਾ ਡੁੱਬੇ ਹੋਏ ਸੀ, ਉਹਨਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਕਿਉਂਕਿ ਲੋਹੀਆਂ ਏਰੀਆ ਦਾ ਬਹੁਤ ਸਾਰਾ ਜੋ ਹਿੱਸਾ ਸੀ ਉਹ ਪਾਣੀ ਦੇ ਵਿੱਚ, ਉੱਥੇ ਝੋਨੇ ਵਗੈਰਾ ਸਾਰੇ ਡੁੱਬੇ ਹੋਏ ਸੀ ਔਰ ਬਹੁਤ ਸਾਰੇ ਘਰਾਂ ਨੂੰ ਵੀ ਖਤਰਾ ਸੀ, ਤਾਂ ਉਹਨਾਂ ਲਈ ਥੋੜ੍ਹੀ ਰਾਹਤ ਦੀ ਖਬਰ ਹੈ, ਕਿਉਂਕਿ 2 ਫੁੱਟ ਯਕਦਮ ਪਾਣੀ ਘਟਿਆ ਕਿ ਹੁਣ ਜੇਕਰ ਵੱਧ ਰਿਹਾ ਪਾਣੀ ਤਾਂ ਹੁਣ ਥੋੜ੍ਹੀ ਮਿਕਦਾਰ ਦੇ ਵਿੱਚ ਥੋੜ੍ਹਾ ਥੋੜ੍ਹਾ ਵੱਧ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਵੀਰ ਜੀ, ਇਸ ਜਗ੍ਹਾ 'ਤੇ ਅਸੀਂ ਰਿਪੋਰਟ ਤਾਂ ਦਿਖਾਉਂਦੇ ਹਾਂ ਕਿਉਂਕਿ ਇਸ ਜਗ੍ਹਾ 'ਤੇ ਪ੍ਰੋਪਰ ਸਹੀ ਪੂਰਾ ਪਤਾ ਲੱਗ ਜਾਂਦਾ ਹੈ ਪਾਣੀ ਦਾ ਕਿ ਵੀ ਕਿੰਨਾ ਪਾਣੀ ਵੱਧ ਰਿਹਾ, ਕਿੰਨਾ ਘੱਟ ਰਿਹਾ। ਇਹ ਸਾਹਮਣੇ ਜੋ ਬੁਰਜੀਆਂ ਤੁਸੀਂ ਦੇਖ ਸਕਦੇ ਹੋ, ਇਹ ਦਰਿਆ ਸਤਲੁਜ ਦੇ ਸਪੋਰਟਾਂ ਵੀ ਆਪਾਂ ਕਹਿ ਸਕਦੇ ਹਾਂ। ਤਾਂ ਇਸ ਦੇ ਥਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਪਾਣੀ ਕਿੰਨਾ ਵੱਧ ਰਿਹਾ ਜਾਂ ਕਿੰਨਾ ਘੱਟ ਰਿਹਾ। ਇੱਥੇ ਕਹਿ ਸਕਦੇ ਹਾਂ ਆਪਾਂ ਕਿ ਨਿਸ਼ਾਨੀਆਂ ਦੀ ਤਰ੍ਹਾਂ ਹੁਣ ਨਿਗਾਹਾਂ ਬਣ ਚੁੱਕੀਆਂ। ਤਾਂ ਤੁਸੀਂ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ, ਕਿਉਂਕਿ ਅੱਗੇ ਜਿੰਨੇ ਵੀ ਨੀਵੇਂ ਇਲਾਕੇ ਨੇ ਉਹਨਾਂ ਤੱਕ ਰਾਹਤ ਭਰੀ ਖਬਰ ਜ਼ਰੂਰ ਪਹੁੰਚੇ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 4:50 ਹੋ ਚੁੱਕਿਆ ਹੈ, 27 ਅਗਸਤ ਦੀਆਂ ਇਹ ਤਸਵੀਰਾਂ ਨੇ। ਦਰਿਆ ਸਤਲੁਜ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ ਹੋਇਆ ਸੀ, ਪਰ ਉਸ ਤੋਂ ਬਾਅਦ ਹੁਣ ਇੱਕ ਵਾਰ ਰਾਹਤ ਜ਼ਰੂਰ ਮਿਲੀ ਹੈ। 2 ਫੁੱਟ ਪਾਣੀ ਘਟਿਆ, ਪਰ ਹੁਣ ਥੋੜ੍ਹਾ ਥੋੜ੍ਹਾ ਪਾਣੀ ਵੱਧ ਰਿਹਾ। 2 ਫੁੱਟ ਘਟਿਆ ਪਾਣੀ, ਪਰ ਉਸ ਤੋਂ ਬਾਅਦ ਹੁਣ ਪਾਣੀ ਵੱਧ ਰਿਹਾ, ਪਰ ਥੋੜ੍ਹਾ ਪਾਣੀ ਵੱਧ ਰਿਹਾ। ਜਿੰਨਾ ਕਿ ਕੱਲ੍ਹ ਸਪੀਡ ਨਾਲ ਵਧਿਆ ਸੀ, ਉਸ ਸਪੀਡ ਦੇ ਨਾਲ ਨਹੀਂ, ਪਾਣੀ ਵੱਧ ਜ਼ਰੂਰ ਰਿਹਾ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਅੱਗੇ ਤੱਕ ਦਰਿਆ ਸਤਲੁਜ ਦੀ ਤਸਵੀਰ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਹਾਂ। ਤਾਂ ਥੋੜ੍ਹੀ ਰਾਹਤ ਭਰੀ ਖਬਰ ਜ਼ਰੂਰ ਹੈ। ਕਿੱਥੋਂ ਦੀ ਵੀਡੀਓ ਹੈ? ਤਾਂ ਇਹ ਵੀਰ ਜੀ ਦਰਿਆ ਸਤਲੁਜ ਦੀ ਵੀਡੀਓ ਹੈ, ਜੋ mehatpur ਤੋਂ jagraon ਰੋਡ ਜਾਂਦਾ ਹੈ, ਰਸਤੇ ਦੇ ਵਿੱਚ ਦਰਿਆ ਸਤਲੁਜ ਆਉਂਦਾ ਹੈ, ਉੱਥੋਂ ਦੀ ਇਹ ਤਸਵੀਰ ਹੈ, ਜਿਸ ਨੂੰ ਆਪਾਂ ਕਈ ਵਾਰ ਇਹ ਵੀ ਕਹਿ ਦਿੰਦੇ ਹਾਂ ਜੋ mehatpur ਤੋਂ ਸਿੱਧਵਾਂ ਬੇਟ ਰੋਡ ਜਾਂਦਾ ਹੈ। ਤਾਂ ਫਿਰ ਦੂਜੇ ਸ਼ਬਦਾਂ 'ਚ ਜੇਕਰ ਤੁਸੀਂ ਦੂਰੋਂ ਨਾਲ ਜੁੜੇ ਹੋ, ਕਈ ਵਾਰ ਸ਼ਹਿਰਾਂ ਦਾ ਪਤਾ ਨਹੀਂ ਹੁੰਦਾ, ਤਾਂ ਨਕੋਦਰ ਬਹੁਤ ਥਾਂ ਮਸ਼ਹੂਰ ਜਗ੍ਹਾ ਹੈ, ਪੀਰਾਂ ਦੀ ਥਾਂ ਕਿਹਾ ਜਾ ਸਕਦਾ ਹੈ। ਤਾਂ ਉਸ ਤੋਂ ਅੱਗੇ mehatpur ਆਉਂਦਾ ਅਤੇ mehatpur ਤੋਂ ਅੱਗੇ ਦਰਿਆ ਸਤਲੁਜ ਦਾ ਪੁਲ ਆਉਂਦਾ, ਉੱਥੋਂ ਦੀ ਇਹ ਤਸਵੀਰ ਹੈ। ਤਾਂ ਵੀਡੀਓ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਗੇ ਇਹ ਰਾਹਤ ਭਰੀ ਖਬਰ ਹੈ, ਤਾਂ ਅਗਲੇ ਜਿੰਨੇ ਵੀ ਏਰੀਏ ਨੇ ਉਹਨਾਂ ਤੱਕ ਇਹ ਰਾਹਤ ਭਰੀ ਖਬਰ ਜ਼ਰੂਰ ਪਹੁੰਚ ਸਕੇ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਸੀ ਜੋ ਤਕਰੀਬਨ 2 ਫੁੱਟ ਘਟਿਆ ਸੀ, ਤਾਂ ਹੁਣ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਭਾਖੜਾ ਦੀ ਜੇਕਰ ਗੱਲ ਕਰੀਏ ਤਾਂ ਭਾਖੜਾ ਦਾ ਅੱਜ ਦਾ ਜੋ ਲੈਵਲ ਹੈ 1671.2 ਰਿਕਾਰਡ ਕੀਤਾ ਗਿਆ ਭਾਖੜਾ ਦਾ। ਤਾਂ ਦੂਜੇ ਪਾਸੇ ਜੋ ਫਲੱਡ ਗੇਟ ਹਰੀਕੇ ਦੇ ਸੀ, ਉਹ ਤਕਰੀਬਨ ਹੁਣ ਸਾਰੇ ਬੰਦ ਕਰ ਦਿੱਤੇ ਗਏ ਹੈ। ਤਾਂ ਅਗਲੇ ਏਰੀਏ ਦੇ ਲਈ ਵੀ ਕਾਫੀ ਰਾਹਤ ਦੀ ਖਬਰ ਹੈ। ਹਰੀਕੇ ਹੈੱਡ ਦੀ ਵੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਰੀਕੇ ਹੈੱਡ ਤੋਂ ਜੋ 27 ਫਲੱਡ ਗੇਟ ਉੱਤੋਂ ਖੋਲ੍ਹੇ ਗਏ ਸੀ, ਤਾਂ ਉਹ ਤਕਰੀਬਨ ਹੁਣ 3 ਚੱਲ ਰਿਹਾ ਹੈ ਤਾਂ ਦੂਜੇ ਬੰਦ ਕੀਤੇ ਹੋਏ ਹੈ। ਇਸ ਲਈ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਜੋ ਅੱਗੇ ਆ ਰਹੀ ਹੈ, ਉਹਨਾਂ ਦੇ ਲਈ ਵੀ ਰਾਹਤ ਭਰੀ ਖਬਰ ਹੈ। ਤੇ ਉਹ ਫਲੱਡ ਗੇਟ ਜਦੋਂ ਬੰਦ ਕੀਤੇ ਗਏ ਤਾਂ ਫਿਰ ਪਿਛਲੇ ਏਰੀਏ ਦੇ ਲਈ ਥੋੜ੍ਹੀ ਮੰਦਭਾਗੀ ਖਬਰ ਜ਼ਰੂਰ ਹੈ, ਕਿਉਂਕਿ ਪਿੱਛੇ ਜਿੱਦਾਂ ਕਿ ਲੋਹੀਆਂ ਏਰੀਏ ਦੇ ਨਜ਼ਦੀਕ ਹੈ, ਉੱਥੇ ਪਾਣੀ ਜ਼ਰੂਰ ਵਧੇਗਾ ਔਰ ਆਲਰੇਡੀ ਵੱਧ ਵੀ ਰਿਹਾ। ਉੱਥੋਂ ਤੋਂ ਫੋਨ ਕਾਲ ਆਈ ਸੀ ਕਿ ਸਾਡੇ ਕੋਲ ਪਾਣੀ ਹੁਣ ਵੱਧ ਰਿਹਾ, ਤੇ ਕਿਤੇ ਰਾਹਤ ਭਰੀ ਖਬਰ ਹੈ ਤੇ ਕਿਤੇ ਲੋਕਾਂ ਦੇ ਵਿੱਚ ਦਰਦ ਜ਼ਰੂਰ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਅਸੀਂ ਕਰ ਰਹੇ ਹਾਂ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਖਬਰ ਅੱਗੇ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ, ਕਿਉਂਕਿ ਦਰਿਆ ਸਤਲੁਜ ਦਾ ਇੱਕ ਵਾਰ ਜਲ ਪੱਧਰ ਘਟਿਆ ਔਰ ਘਟਣ ਤੋਂ ਬਾਅਦ ਤਕਰੀਬਨ ਹੁਣ ਥੋੜ੍ਹੀ ਮਾਤਰਾ ਦੇ ਵਿੱਚ ਪਾਣੀ ਫੇਰ ਵੱਧ ਰਿਹਾ। ਜਦੋਂ ਬਹੁਤ ਜ਼ਿਆਦਾ ਤਕਰੀਬਨ 4 ਫੁੱਟ ਪਾਣੀ ਘਟੇਗਾ ਤਾਂ ਉਸ ਵੇਲੇ ਅਪਡੇਟ ਮੈਂ ਨਵੀਂ ਲੈ ਕੇ ਹਾਜ਼ਰ ਹੋਵਾਂਗਾ। ਇਸ ਵਕਤ ਜੇਕਰ ਆਪਾਂ ਸਵੇਰ ਦੀ ਗੱਲ ਕਰੀਏ ਤਾਂ ਤਕਰੀਬਨ 2 ਕੁ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਫਿਰ ਪਾਣੀ ਵਧਣਾ ਸ਼ੁਰੂ ਹੋਇਆ, ਤਾਂ ਹੁਣ ਫਿਰ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਵੱਧ ਰਿਹਾ। ਤਾਂ ਪਾਣੀ ਜਿੱਥੇ ਉਤਰ ਗਿਆ ਸੀ ਉਸ ਜਗ੍ਹਾਵਾਂ 'ਤੇ ਫਿਰ ਪਾਣੀ ਚੜ੍ਹਨਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪਰ ਅੱਗੇ ਨਾਲੋਂ ਪਾਣੀ ਜੋ ਹੈ ਡਾਊਨ ਚੱਲ ਰਿਹਾ ਹੁਣ ਇਸ ਟਾਈਮ, ਜੋ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਸਾਨੂੰ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਦਰਿਆਵਾਂ ਦੇ ਨਾਲ ਜੁੜੀ ਹੋਈ ਹਰ ਇੱਕ ਅਪਡੇਟ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਔਰ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਅਸੀਂ ਦਰਿਆ ਦੇ ਸਾਰੇ ਪਾਸੋਂ ਸਾਰੇ ਪੱਖ ਦਿਖਾ ਰਹੇ ਹਾਂ। ਇੱਥੋਂ ਦੀ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਲੰਬੀ ਜਾ ਸਕਦੀ ਹੈ, ਤਾਂ ਫਿਰ ਅੱਗੇ ਤੱਕ ਤੁਹਾਨੂੰ ਸਾਰੀ ਰਿਪੋਰਟ ਦਿਖਾਵਾਂਗੇ। ਤਾਂ ਗਰਾਊਂਡ ਲੈਵਲ ਦੀ ਦਰਿਆ ਸਤਲੁਜ ਦੇ ਨਾਲ ਜੁੜੀ ਹੋਈ ਹਰ ਇੱਕ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਚਲਦੇ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ ਸਵੇਰੇ 8 ਵਜੇ ਤੋਂ ਬਾਅਦ 2 ਫੁੱਟ ਘਟ ਚੁੱਕਿਆ ਸੀ। ਦਰਿਆ ਸਤਲੁਜ ਦਾ ਜਲ ਪੱਧਰ 8 ਵਜੇ ਤੋਂ ਬਾਅਦ 2 ਫੁੱਟ ਘਟ ਚੁੱਕਿਆ ਸੀ, ਪਰ ਉਸ ਤੋਂ ਬਾਅਦ ਫਿਰ ਦਰਿਆ ਦਾ ਜਲ ਪੱਧਰ ਜੋ ਵਧਣਾ ਸ਼ੁਰੂ ਹੋਇਆ ਤਾਂ ਥੋੜ੍ਹਾ ਥੋੜ੍ਹਾ ਹੁਣ ਫਿਰ ਵੱਧ ਰਿਹਾ। ਜਿਸ ਜਗ੍ਹਾ 'ਤੇ ਪਾਣੀ ਨਹੀਂ ਸੀ, ਹੁਣ ਉੱਥੇ ਦੁਬਾਰਾ ਫਿਰ ਭਰਨਾ ਸ਼ੁਰੂ ਹੋ ਚੁੱਕਿਆ। ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਤੁਹਾਡੇ ਸਾਹਮਣੇ ਜੋ ਤੁਸੀਂ ਆਪਣੇ ਫੋਨ ਸਕਰੀਨ 'ਤੇ ਦੇਖ ਰਹੇ ਹੋ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਜਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ, mehatpur ਤੋਂ jagraon ਰੋਡ ਹੈ, mehatpur ਤੋਂ jagraon ਮਾਰਗ ਵੀ ਕਹਿ ਸਕਦੇ ਹਾਂ। ਜੇਕਰ ਤੁਸੀਂ ਸਾਡੇ ਨਾਲ ਦੂਰੋਂ ਜੁੜੇ ਹੋ ਤਾਂ ਫਿਰ ਨਕੋਦਰ ਤੋਂ ਬਾਅਦ ਜਦੋਂ mehatpur ਆਈਏ, ਨਕੋਦਰ ਤੋਂ ਬਾਅਦ ਜਦੋਂ mehatpur ਆਈਏ ਤਾਂ ਉਹ ਵੀ ਤਸਵੀਰ ਆਪਾਂ ਕਹਿ ਸਕਦੇ ਹਾਂ। ਜਲੰਧਰ ਜ਼ਿਲ੍ਹਾ ਕਹਿ ਸਕਦੇ ਹਾਂ। ਇੱਥੇ ਦਰਿਆ ਦੋ ਪਾਸੇ ਲੱਗਦੇ ਆ, ਇੱਕ ਪਾਸੇ ਲੁਧਿਆਣਾ ਔਰ ਦੂਸਰੇ ਪਾਸੇ ਜਲੰਧਰ, ਪੁਲ ਜੋੜਦਾ। ਪਰ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਕਿ ਅੱਜ ਦਾ ਦਿਨ ਵੀ ਬਾਰਿਸ਼ ਔਰ 31 ਤਰੀਕ ਤੱਕ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਫਿਰ ਕਿਤੇ ਨਾ ਕਿਤੇ ਡਰ ਜਾਂ ਭੈ ਲੋਕਾਂ 'ਚ ਪੈਨਿਕ ਜ਼ਰੂਰ ਹੈ, ਕਿਉਂਕਿ ਕਿਸੇ ਵੀ ਟਾਈਮ ਦਰਿਆ ਸਤਲੁਜ ਦਾ ਜਲ ਪੱਧਰ ਕਾਫੀ ਜ਼ਿਆਦਾ ਵੱਧ ਵੀ ਸਕਦਾ ਹੈ। ਕੇਵਲ ਭਾਖੜਾ ਦੀ ਗੱਲ ਨਾ ਕਰੀਏ ਆਪਾਂ, ਕਿਉਂਕਿ ਇਹ ਦਰਿਆ ਸਤਲੁਜ ਦੇ ਵਿੱਚ ਕਈ ਨਦੀਆਂ ਨਾਲਿਆਂ ਦਾ ਰਸਤੇ ਦੇ ਵਿੱਚੋਂ ਵੀ ਪਾਣੀ ਮਿਲਦਾ ਹੈ। ਹਾਂਜੀ, ਰਾਵੀ ਦਰਿਆ ਦੇ ਵਿੱਚ ਵੀ ਪਾਣੀ ਕਾਫੀ ਜ਼ਿਆਦਾ ਵਧਿਆ ਹੈ। ਤਾਂ ਦਰਿਆ ਸਤਲੁਜ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਲਾਈਵ ਅਪਡੇਟ ਅਸੀਂ ਇਸ ਵਕਤ ਦੀ ਪਹੁੰਚਾ ਰਹੇ ਹਾਂ। ਤਕਰੀਬਨ 335 ਜਣੇ ਤੁਸੀਂ ਸਾਡੇ ਨਾਲ ਜੁੜੇ ਹੋ ਤੇ 535 ਜਣੇ, ਜਿੰਨੇ ਵੀ ਤੁਹਾਡੇ ਕੋਲ ਸੋਰਸ ਹੈ, ਜਿਸ ਵੀ ਥਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਤੇ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਜਾਣਕਾਰੀ ਅੱਗੇ ਤੱਕ ਪਹੁੰਚ ਸਕੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸ ਵਕਤ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ 2 ਫੁੱਟ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਇੱਕ ਵਾਰ ਤੋਂ ਫੇਰ ਦਰਿਆ ਸਤਲੁਜ ਦਾ ਜਲ ਪੱਧਰ ਥੋੜ੍ਹਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜੇਕਰ ਵਧਣ ਦੀ ਗੱਲ ਕਰੀਏ ਤਾਂ ਥੋੜ੍ਹਾ ਥੋੜ੍ਹਾ ਪਾਣੀ ਵੱਧ ਰਿਹਾ, ਜ਼ਿਆਦਾ ਨਹੀਂ ਕਹਿ ਸਕਦੇ ਆਪਾਂ। ਜਿਸ ਤਰ੍ਹਾਂ ਕਿ ਕੱਲ੍ਹ ਯਕਦਮ ਵਧਿਆ ਸੀ ਪਾਣੀ, ਉਸ ਤਰ੍ਹਾਂ ਦੀ ਸਥਿਤੀ ਹੁਣ ਨਹੀਂ ਹੈ। ਤਾਂ ਬਾਰਿਸ਼ ਦਾ ਮੌਸਮ ਹੈ, ਕਿਉਂਕਿ 31 ਤਰੀਕ ਤੱਕ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ, ਰੈੱਡ ਅਲਰਟ ਜਾਰੀ ਹੈ ਕਿ 31 ਤਰੀਕ ਤੱਕ ਬਾਰਿਸ਼ ਪਵੇਗੀ। ਦੂਜੇ ਪਾਸੇ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ ਦੇ ਵਿੱਚ ਜਿੰਨੇ ਵੀ ਸਕੂਲ ਸੀ ਉਹ ਬੰਦ ਕੀਤੇ ਗਏ ਔਰ ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਸਕੂਲ ਬੰਦ ਹੈ। ਸੀਐਮ ਭਗਵੰਤ ਮਾਨ ਨੇ ਇੱਕ ਵੱਡਾ ਫੈਸਲਾ ਲਿਆ ਸੀ ਕਿ ਸਕੂਲ ਬੰਦ ਕੀਤੇ ਜਾਣ, ਕਿਉਂਕਿ ਕਿਤੇ ਨਾ ਕਿਤੇ ਬੱਚਿਆਂ ਨੂੰ ਜੇਕਰ ਛੱਡਣ ਜਾਣਾ ਪੈਂਦਾ ਜਾਂ ਲੈ ਕੇ ਆਉਣਾ ਪੈਂਦਾ ਤਾਂ ਉੱਥੇ ਕੋਈ ਮਾਹੌਲ ਇਸ ਤਰ੍ਹਾਂ ਦਾ ਨਾ ਹੋਵੇ ਜਿਸ ਤਰ੍ਹਾਂ ਕਿ ਆਪਾਂ ਬੱਚਿਆਂ ਨੂੰ ਸਕੂਲ ਛੱਡ ਕੇ ਆਈਏ ਤਾਂ ਪਿੱਛੋਂ ਦਰਿਆ ਦਾ ਪਾਣੀ ਵੱਧ ਜਾਵੇ ਤੇ ਫਿਰ ਆਪਣੇ ਦੇ ਵਿੱਚ ਕਾਫੀ ਜ਼ਿਆਦਾ ਆਪਾਂ ਦੁਖੀ ਹੋਈਏ ਕਿ ਬੱਚੇ ਘਰ ਦੇ ਵਿੱਚ ਨਹੀਂ ਹੈ, ਤੇ ਇਸ ਕਰਕੇ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਕੀਤੀਆਂ ਗਈਆਂ।
ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ 2 ਫੁੱਟ ਤੱਕ ਘਟਿਆ ਸੀ, ਪਰ ਹੁਣ ਫਿਰ ਥੋੜ੍ਹਾ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ, ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਅਗਲੀ ਅਪਡੇਟ ਮੈਂ ਜਲਦ ਹੀ ਲੈ ਕੇ ਹਾਜ਼ਰ ਹੋਵਾਂਗਾ। ਤਕਰੀਬਨ ਤੁਸੀਂ ਇੰਤਜ਼ਾਰ ਕਰਿਓ 1 ਘੰਟੇ ਤੱਕ ਕੀ ਅਪਡੇਟ, ਕੀ ਸਥਿਤੀ ਰਹੇਗੀ। ਦਰਿਆ ਦੇ ਕਿਸੇ ਹੋਰ ਕੋਨੇ ਤੋਂ ਅਸੀਂ ਲਾਈਵ ਹੋਵਾਂਗੇ, ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਕਿੰਨੇ ਜਣੇ ਤੁਸੀਂ ਨਾਲ ਜੁੜੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਥੋੜ੍ਹੀ ਰਾਹਤ ਭਰੀ ਖਬਰ ਹੈ। ਦਰਿਆ ਸਤਲੁਜ ਦਾ ਇੱਕ ਵਾਰ ਜਲ ਪੱਧਰ 2 ਫੁੱਟ ਘਟਿਆ, ਪਰ ਉਸ ਤੋਂ ਬਾਅਦ ਹੁਣ ਥੋੜ੍ਹਾ ਵਧਣਾ ਸ਼ੁਰੂ ਜ਼ਰੂਰ ਹੋਇਆ, ਪਰ ਇੱਕ ਵਾਰ 2 ਫੁੱਟ ਘਟਿਆ ਜ਼ਰੂਰ ਹੈ, ਪਰ ਉਨੀ ਸਪੀਡ ਦੇ ਨਾਲ ਹੁਣ ਦਰਿਆ ਸਤਲੁਜ ਦਾ ਜਲ ਪੱਧਰ ਨਹੀਂ ਵੱਧ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you.